ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਪਹੁੰਚ ਗਏ ਤੇ ਆਪਣੀਆਂ ਮਸ਼ੀਨਾਂ ਤੇ, ਤੇ ਚੱਲਦਾ ਜੋਰਾਂ ਤੇ ਕੰਮ ਪੂਰਾ ਵਧੀਆ। ਇਹ ਆਪਣਾ ਛੋਟਾ ਭਲਵਾਨ ਗੋਪੀ ਡਾਊਨ, ਇਹ ਸਾਹਮਣੇ ਇਹ ਚੱਲਦੀ ਹੈ ਭਾਈ ਮਲਕੀਤ। ਉਹ ਰੇਲੋਂ ਪਾਰ ਚੱਲਦੀ ਆ ਉਧਰ HIND. ਅੱਜ ਏਰੀਏ ਵੰਡ ਤੇ। ਚਾਹ ਪਈਆ ਡੋਲ ਨਾ ਦੇ। ਖਿੱਚ ਕੇ ਝਾੜ ਲਈ ਪੌੜੀ। ਇਹ ਆ ਗਈ ਭਾਈ ਆਪਣੀ ਸਫਾਈ। ਕਿੱਥੇ ਕੁ ਗਿਆ ਉਹ? ਆ ਆਪਣੀ ਆਦਤ ਆ ਹਨਾ, ਪਹਿਲਾ ਗੇੜਾ ਛੱਡਣਾ ਹੀ ਛੱਡਣਾ, ਜਿਵੇਂ ਆ ਉਲਝਿਆ ਜਿਹਾ ਹੁੰਦਾ। ਹੁਣ ਜੇ ਨਾ ਛੱਡੀਏ, ਮਤਲਬ ਇਹ ਗੇੜਾ ਲੱਗ ਜੇ ਤਾਂ ਹੈਵਲ ਵਾਲੀ ਸਾਈਡ ਨੇ ਪਲੇਟ ਨੇ ਆ ਵੀ ਡਾਲ ਮਾਰ ਦੇਣੇ ਨੇ, ਉਹ ਬੌਲੇ ਨੇ ਵੀ ਤੋੜ ਤੋੜ ਸਿੱਟ ਦੇਣੇ ਨੇ, ਚਲ ਝੜ ਜਾਂਦੇ ਨੇ ਚਾਹੇ ਟੁੱਟਣ ਨਾ। ਨਾਲੇ ਤਾਂ ਹੁਣ ਇਹ ਗੇੜਾ ਅੱਧਾ ਰਹਿ ਗਿਆ, ਨਾਲੇ ਬੰਨੇ ਤੇ ਡਾਲ ਨਹੀਂ ਰਹੂਗਾ ਤੇ ਨਾਲੇ ਤਰੀਕੇ ਨਾਲ ਲੱਗ ਜਾਊਗਾ, ਨਾਲੇ ਇੱਧਰ ਗੇੜੇ ਨਹੀਂ ਖਰਾਬ ਹੁੰਦੇ। ਹੁਣ ਜੇ ਇਹ ਗੇੜਾ ਲੱਗਿਆ ਹੁੰਦਾ ਤਾਂ ਆ ਵੀ ਨੀਵਾਂ ਵੱਢਣਾ ਪੈਂਦਾ, ਅਗਲਾ ਵੀ ਨੀਵਾਂ, ਤਾਂ ਚੌਥੇ ਗੇੜੇ 'ਚ ਜਾ ਕੇ ਕਿਤੇ ਮਸ਼ੀਨ ਸਹੀ ਹੁੰਦੀ ਹੈ। ਬਾਕੀ ਆ ਪਿਆ ਰੜਾ ਮੈਦਾਨ ਆਲਾ, ਕਹਿੰਦਾ ਕੋਈ ਕੋਈ ਦਾਣਾ ਆਉਂਦਾ, ਕੋਈ ਕੋਈ ਆਉਂਦਾ, ਮਤਲਬ ਕੀ ਕੋਈ ਕੋਈ ਦਾ। ਹਾਲੇ ਹੁਣ ਇਹ ਢੰਗ ਨਾਲ ਗੇੜਾ ਲੱਗ ਜਾਂਦਾ ਹੁੰਦਾ ਇਹ ਨਾ, ਇਹ ਮਸ਼ੀਨ ਸੌਖੀ ਰਹਿੰਦੀ ਹੈ। ਵਿੱਚ ਕਈ ਇਹੋ ਜਿਹੇ ਵੀ ਹੁੰਦੇ ਨੇ, ਜਿਵੇਂ ਸੱਬੀ ਸੁੱਬੀ ਹੋ ਗਈ, ਪਹਿਲਾ ਗੇੜਾ ਲਾਉਣੇ ਆ ਨਾ, ਉਹਦੇ ਲਾ ਉਹਦੀਆਂ ਲੜੀਆਂ ਜੀਆਂ ਵੱਧ ਮੁੜੀਆਂ ਹੁੰਦੀਆਂ ਨੇ, ਨੀਵੀਆਂ ਹੁੰਦੀਆਂ ਨੇ। ਜੇ ਉਹਨੂੰ ਆਪਾਂ ਜ਼ਿਆਦਾਤਰ ਨੀਵਾਂ ਲਾਉਣੇ, ਉਹ 'ਚ ਵਿੱਚ ਮਸ਼ੀਨ ਸਟਾਹ ਵਾਕਰਾਂ ਤੋਂ ਦਾਣੇ ਮਾਰਨ ਲੱਗ ਜਾਂਦੀ ਹੈ। ਉਹ ਇਹੀ ਕੰਮ ਹੋ ਜਾਂਦਾ, ਜੋ ਕਟਰ ਨੀਵਾਂ ਹੋ ਗਿਆ, ਲਾਂਗਾ ਵੱਧ ਹੋ ਜਾਂਦਾ।
ਉਹਦੇ ਨਾਲ ਸਭ ਤੋਂ ਵਧੀਆ ਕੰਮ ਹੈ ਇਹ ਵੀ ਪੌਣਾ ਕੁ ਗੇੜਾ ਛੱਡ ਲਏ ਇਹ, ਨਾਲੇ ਖੇਤ ਆ ਇਹਨੂੰ ਦਾਤੀ ਚੱਕਣ ਦੀ ਲੋੜ ਨਹੀਂ ਪੈਂਦੀ। ਹੁਣ ਤੁਸੀਂ ਇਹ ਲਾ ਲਓ ਵੀ ਪੰਜ ਕਿੱਲੇ ਵੱਢੇ ਗਏ, ਇੱਕ ਵੀ ਬੰਦਾ ਦਾਤੀ ਵਾਲਾ ਨਹੀਂ, ਨਾ ਕੋਈ ਖੂੰਜਾ ਛੱਡਿਆ। ਉੱਥੇ ਤਾਰ ਹੈ, ਉਹ ਵੀ ਦੋ ਕੁ ਬੂਝੇ ਰਹੇ ਹੋਣਗੇ ਮਸਾਂ ਹੀ, ਕਿਸੇ ਪਾਸੇ ਨਹੀਂ ਕੋਈ ਛੱਡਿਆ ਨਹੀਂ। ਹਲਦੀ ਜੀ ਬਹੁਤ ਸੀ ਇਹ 'ਚ, ਪਹਿਲਾਂ ਬੁਰਾ ਹਾਲ ਕਰਤਾ। ਬਾਕੀ ਸੈੱਟ ਚੱਲਦਾ ਕੰਮ। ਆਪਣਾ ਦਵਿੰਦਰ ਹਲੇ ਪਿੰਡ ਆ, ਉਹ ਅੱਜ ਦੁਪਹਿਰੇ ਜਾਂ ਕੱਲ੍ਹ ਨੂੰ ਆ ਜਾਊਗਾ। ਸਫਾਈ ਸਫੂਈ ਬਹੁਤ ਹੈ, ਕੋਈ ਕਮੀ ਨਹੀਂ ਹੈਗੀ ਕਿਸੇ 'ਚ। ਇੱਕ ਇਹਦਾ ਸਟਾਹ ਬਾਕਰ ਦੇ ਜਿਹੜੇ ਉੱਪਰ ਤੂਈਆਂ ਜਿਹੀਆਂ ਹੁੰਦੀਆਂ ਨੇ, ਉਹ ਕੰਨ ਜਿਹਾ ਮੁੜ ਗਿਆ, ਉਹ ਵਿੱਚ ਲੱਗਦਾ, ਉਹ ਬਾਜ਼ੀ ਕਰਨ ਲੱਗ ਗਿਆ, ਉਹਨੂੰ ਕਰਦੇ ਆ ਸਹੀ। ਇਹ ਉਹਨੂੰ ਜਾ। ਲਓ ਜੀ, ਆਹ ਯਾਰ ਡੋਡੀ ਜੀ ਆ ਬਹੁਤ ਤੇਜ਼ ਆ। ਹੁਣ ਵਿੱਚ ਬਾਈ ਕਹਿੰਦੇ ਵੀ ਸਫਾਈ ਵੱਧ ਆ, ਦਾਣੇ ਨਹੀਂ ਆਉਂਦੇ। ਸਫਾਈ ਵੱਧ ਨਾਲ ਨਹੀਂ ਦਾਣੇ ਮਾਰਦੀ ਉਹਦੀ ਮਸ਼ੀਨ, ਉਹ ਵੀ ਕਈ ਗੱਲਾਂ ਹੋ ਜਾਂਦੀਆਂ ਨੇ। ਖੜੇ ਮੋੜਾਂ ਉੱਤੇ। ਹਾਂਜੀ, ਤੇ ਬਾਕੀ ਇਹਦਾ ਸਾਰਾ ਓਕੇ ਹੈ, ਮੇਨ ਹੋ ਗਿਆ ਪੁਲੀਆਂ ਪਾਲੀਆਂ। ਇਹ ਵੀ ਇਹਦੀ ਪਤਾ ਨਹੀਂ ਸਾਢੇ ਪੰਜ ਆ, ਪਤਾ ਨਹੀਂ ਕਿੰਨੀ ਆ, ਵੱਡੀ ਪਾਈ ਹੋਈ ਹੈ। ਉੱਪਰ ਇਹਦੇ ਹੈਗੀ ਨੌ ਇੰਚੀ। ਤੇ ਮੇਨ ਕਾਰਨ ਜੇ ਮਸ਼ੀਨ ਤੋਰਾ ਨਹੀਂ ਲੈਂਦੀ, ਮਤਲਬ ਸਲੋਅ ਤੇ ਵਧੀਆ ਚੱਲਦੀ ਆ ਵੀ ਗੜਾਉਂ ਗੜਾਉਂ ਜੇ ਕਰਨ ਲੱਗ ਜਾਂਦੇ ਤੋਰਦੇ ਆ, ਮੇਨ ਤੰਗਲੀ ਦਾ ਮੁੱਦਾ ਹੋ ਜਾਂਦਾ ਹੁੰਦਾ। ਹੁਣ ਆਪਣੀ ਆ ਤੰਗਲੀ, ਚਲੋ ਮੈਂ ਉਰਲੀ ਟਾਕੀ ਖੋਲ੍ਹੀ ਹੈ, ਪਰਾਂ ਪਰਾਂ ਵਾਲੀ ਤਾਂ ਨਹੀਂ ਖੋਲ੍ਹੀ ਵੀ ਜੇ ਇੱਧਰੋਂ ਹੱਥ ਮਾਰਤਾ ਉਹ ਨਾ, ਇੱਥੇ ਕਿਤੇ ਲਾਂਗਾ ਨਹੀਂ ਖੜਾ, ਉਹ ਵੀ ਥੱਲੇ ਮਾੜਾ ਮੋਟਾ ਉਹ ਫਸਿਆ ਹੋਇਆ। ਤੇ ਜੇ ਤੇ ਮਾਲ ਖੜਦਾ, ਸਟਾਹ ਵਾਕਰ ਨਹੀਂ ਚੱਕ ਰਹੇ, ਤਾਂ ਮਸ਼ੀਨ ਤੋਰਾ ਨਹੀਂ ਲੈਂਦੀ। ਤੇ ਜੋ ਥੱਬੇ ਬਣਨਗੇ ਤਾਂ ਮਗਰ ਵੀ ਨਾ ਉਹ ਜਿਵੇਂ ਟੋਪੀ ਜੀ ਬਣਦੀ ਹੁੰਦੀ ਹੈ ਤਿੱਖੀ ਜੀ ਲਾਂਗੇ 'ਚ, ਉਹ ਚੀਜ਼ਾਂ ਬਣਨਗੀਆਂ, ਉਹ ਚੀਜ਼ਾਂ 'ਚ ਦਾਣੇ ਆਉਣਗੇ। ਜਦੋਂ ਮਾਲ ਦੀ ਤਹਿ ਲੱਗ ਕੇ ਆਉਂਦੀ ਹੈ ਤਾਂ ਕਦੇ ਵੀ ਮਸ਼ੀਨ ਸਟਾਹ ਵਾਕਰਾਂ ਤੋਂ ਦਾਣਾ ਨਹੀਂ ਮਾਰੂ, ਇਹ ਕੰਮ ਹੋ ਜਾਂਦਾ।
ਤੇ ਬਾਕੀ ਭਾਈ ਆਹ ਹਲਦੀ ਦਾ ਹਾਲ ਹੈ, ਬਹੁਤ ਜ਼ਿਆਦਾ ਹੈ। ਠੀਕ ਹੈ, ਸਟਾਹ ਬਾਕਰ ਜਿਹਾ ਕਰਨੇ ਸੀ, ਸਾਹਮਣੇ ਖੜਾਈ ਦੀ, ਹੋਰ ਕੋਈ ਦਰਖਤ ਜਾਂ ਹੈ ਨਹੀਂ ਸੀ। ਗਾਂ ਵਾਲੇ ਬੰਦੇ ਕੋਲ ਟਰਾਲੀਆਂ ਟਰੂਲੀਆਂ ਹੈ ਨਹੀਂ। ਤੇ ਚਲੋ ਵਧੀਆ ਫਿਰ ਵੀ, ਚਲੋ ਜਿਹੜੇ ਪੰਜ ਸੱਤ ਪੰਜ ਸਾਢੇ ਪੰਜ ਵੱਢੇ ਗਏ। ਇਹ ਜਦੋਂ ਮਸ਼ੀਨ ਲਿਆਂਦੀ ਆਪਾਂ ਉਦੋਂ ਇਹਦਾ ਇਹੀ ਕੰਮ ਕਰਿਆ ਸੀ। ਆਹ ਦੇਖ ਲਓ ਲਾਗ ਪੁਰਾਣੀ ਕਿੱਥੇ ਹੈ, ਤੇ ਥੱਲੋਂ ਆਹ ਰਿਵਟ ਤੋਂ ਥੱਲੋਂ ਚੱਲਦੀ ਤੀ ਇਹ, ਥੱਲੇ ਉੱਤੇ ਥੱਲੇ ਨੂੰ। ਤੇ ਕਿਸ਼ਤੀਆਂ ਜੋੜ ਜਾੜ ਮੁੜ ਕੇ ਕਿਤੇ ਆਪਾਂ ਟਾਂਕਾ ਨਹੀਂ ਲਾਇਆ, ਕੋਈ ਕਿਸ਼ਤੀ ਨਹੀਂ ਕਰੈਕ ਹੋਈ ਹੈਗੀ। ਯਾਨੀ ਕਿ ਚਾਲ ਇੰਨੀ ਜ਼ਿਆਦਾ ਸੀ ਮਸ਼ੀਨ ਦੀ, ਜਿਹੜਾ ਉੱਤੇ ਟਰੰਕ ਲੱਗਿਆ ਹੋਇਆ ਸੀ ਉਹਦਾ ਢੱਕਣ ਵੀ ਐਂ ਐਂ ਕਰਦਾ ਹੁੰਦਾ ਸੀ। ਕਿਤੇ ਆਹ ਦੇ ਟਾਂਕਾ ਜਿਹਾ ਲਾਉਣਾ, ਆਹ ਤਿੜ ਗਿਆ ਇਹਦਾ ਐਂਗਲ ਜਿਹਾ ਥੱਲੋਂ ਅੰਦਰਲੇ ਪਾਸਿਓਂ, ਇੱਥੋਂ ਤੇੜ ਜੀ ਆ ਗਈ। ਇੱਕ ਛੋਟੇ ਛੋਟੇ ਕੰਮਾਂ ਦਾ ਨਾ ਹਰੇਕ ਅੱਡ ਅੱਡ ਸੀਜ਼ਨ ਦੀ ਵੈਰਾਈਟੀ ਜੀ ਪਤਾ ਲੱਗਦਾ ਹੁੰਦਾ। ਹੁਣ ਇੱਥੋਂ ਦੀ ਦਾਣੇ ਕੱਢਦੀ ਹੈ, ਇੱਕ ਸਾਈਡ ਤੋਂ ਕੱਢਦੀ ਹੈ, ਦੋਨੇ ਤੋਂ ਨਹੀਂ। ਇਹਦਾ ਉਹ ਹੋ ਜਾਂਦਾ ਬੈੱਡ ਦਾ ਚੱਕਰ ਵੀ ਮਤਲਬ ਨਹੀਂ ਇੱਥੋਂ ਆਉਣੋਂ ਹਟਦੇ ਤਾਂ ਜਿਹੜੀ ਆ ਤੰਗਲੀ ਆ ਗਈ ਬੈੱਡ ਵਾਲੀ, ਇਹਦੇ ਥੱਲੇ ਕੋਈ ਚਾਦਰ ਲੱਗ ਜੇ, ਹਲਕਾ ਜਿਹਾ ਪੀਸ ਜਿਵੇਂ ਟੀਨ ਜਿਹਾ ਹੁੰਦਾ ਸਰੀਆਂ ਦੇ ਬਰਾਬਰ ਜਿਹੇ ਦਾ, ਤਾਂ ਉੱਧਰ ਦਾਣੇ ਬੁੜਕਣੋਂ ਹਟ ਜਾਂਦੇ ਨੇ। ਉਹ ਜਦੋਂ ਬੁੜਕਦੇ ਨੇ ਉਹੀ ਫਿਰ ਉੱਧਰ ਸਾਈਡਾਂ 'ਤੇ ਜਾਂਦੇ ਨੇ, ਅਤੇ ਹੋਰ ਕੋਈ ਇਹਦਾ ਕਾਰਨ ਨਹੀਂ ਹੁੰਦਾ। ਵਿੱਚ ਚਲੋ ਕੋਈ ਨਾਮ ਦੇ ਲਾ ਦਿੰਦਾ ਆਪਣੇ ਵੀ ਇਹ ਪਹਿਲਾਂ ਦੇ ਲੱਗੇ ਹੋਏ ਨੇ, ਕੋਈ ਆਪਾਂ ਨਹੀਂ ਲਾਏ, ਕੋਈ ਕੀ ਕਰਦਾ। ਇਹ ਪੁਲੀ ਪਾਈ ਹੋਈ ਇਹਦੇ ਪੰਦਰਾਂ ਦੀ, ਇਹ 'ਤੇ ਵੀ ਜਾਣੀ ਕਿ ਦੂਜੇ ਲੋਚ ਤੋਰਾ ਬਹੁਤ ਜ਼ਿਆਦਾ ਆ। ਬਾਕੀ ਹੋ ਗਿਆ ਜਿਵੇਂ ਕਈ ਆਪਣਾ ਅੱਠ ਅੱਠ ਦਾ ਸੈੱਟ ਹੁੰਦਾ, ਆ ਵੀ ਅੱਠ ਦੀ, ਆ ਵੀ ਅੱਠ ਦੀ। ਜਿਵੇਂ ਹੁਣ ਕਿਸੇ ਨੇ ਸੱਤ ਦੀ ਪਾ ਲਈ, ਸੱਤ ਦੀ ਕਣਕ 'ਚ ਚੱਲ ਜਾਂਦੀ ਹੈ, ਝੋਨੇ 'ਚ ਨਹੀਂ ਚੱਲਦੀ, ਕਿਉਂਕਿ ਝੋਨੇ 'ਚ ਮਸ਼ੀਨ ਓਨਾ ਤੋਰਾ ਨਹੀਂ ਲੈਂਦੀ। ਜਦੋਂ ਇਹ ਸੱਤ ਦੀ ਪੈ ਗਈ ਤਾਂ ਬਲੇਡ ਦੀ ਸਪੀਡ ਇੰਨੀ ਜ਼ਿਆਦਾ ਹੋ ਜਾਂਦੀ ਹੈ, ਉਹ ਪਹਿਲਾਂ ਹੀ ਸਿੱਟੇ ਝਾੜ ਦਿੰਦਾ। ਉਸ ਤੋਂ ਬਾਅਦ ਫਿਰ ਜਾਂ ਤੋੜ ਭੰਨ ਕਰਨ ਲੱਗ ਜਾਂਦਾ। ਅਤੇ ਇੱਕ ਹੈਵਲ ਦਾ ਹੁੰਦਾ ਵੀ ਜਿਵੇਂ ਹੈੱਡ ਤੋੜਦਾ ਇਹ, ਇਹਦੀ ਬੈਲਟ ਲਾਈ ਹੋਈ ਆ ਤਾਂ ਖਾਲੀ ਖੜਾ ਕਟਰ, ਤਾਂ ਹੱਥ ਨਾਲ ਗੇੜਾ ਦੇ ਲੈਣਾ। ਜਦੋਂ ਇਹਨੂੰ ਗੇੜਾ ਦੇਵਾਂਗੇ ਨਾ, ਜਦੋਂ ਤੋੜਦਾ ਇਹ ਤਾਂ ਚੀਜ਼ ਇਹ ਤਾਂ ਚੱਕੂਗਾ, ਇੰਚ ਦੇ ਵਾਂਗੂ ਤਾਂ ਚੱਕੂਗਾ। ਉਦੋਂ ਆਪਾਂ ਨੇ ਕੀ ਕਰਨਾ, ਆਹ ਐਡਜਸਟਮੈਂਟ ਤੋਂ ਆਹ ਚੱਲ ਹੁੰਦੀ ਹੈ ਜਿਹੜੀ, ਇਹ ਤੋਂ ਜਮਾਂ ਸਿਰੇ ਲਾ ਦੇਣਾ ਇਹ ਚੱਕ ਕੇ। ਤੇ ਜਿਵੇਂ ਆਹ ਵੇਲ ਹੈ ਹੁਣ ਤਾਂ ਇਹ ਮੁਕਾ ਦੇਣੀ ਹੈ, ਉੱਪਰ ਲੱਗ ਗਈ, ਨਾ ਹੈੱਡ ਟੁੱਟੇ, ਨਾ ਜਿਹੜੇ ਆ ਮੂਹਰਲੇ ਬਲੇਟ ਨੇ ਦੋ ਤਿੰਨ ਨਾ ਇਹ ਟੁੱਟਣ, ਕੋਈ ਇਹੀ ਜਿਹੀ ਕੰਪਲੇਂਟ ਨਹੀਂ ਆਉਂਦੀ। ਹਾਂਜੀ, ਨਿੱਕਾਂ ਸੁੱਕਾਂ ਨਿਕਲ ਗਈਆਂ ਜਿਹੜੇ ਉਰੇ ਖੱਤੇ ਦੇ ਨੇੜੇ ਤੇੜੇ। ਹੁਣ ਕੱਲ੍ਹ ਤੋਂ ਕੰਮ ਦੀ ਲਾਈਨ ਬਣਾਵਾਂਗੇ, ਹੋਰ ਕੰਮ ਕੋਈ ਹੈ ਨਹੀਂ ਮਸ਼ੀਨ ਦਾ। ਅਸੈਂਬਲੀ ਵਾਲੀ ਚੈਨ ਥੋੜ੍ਹੀ ਜਿਹੀ ਢਿੱਲੀ ਆ, ਉਹ ਟਾਈਟ ਕਰ ਦਾਂਗੇ। ਹਲਦੀ ਦਾ ਬੁਰਾ ਹਾਲ ਹੈ। ਆਹ ਪੱਖੇ ਦਾ ਬਹੁਤ ਨਜ਼ਾਰਾ ਦੂਜੇ ਨਾਲੋਂ, ਮਾਲ ਟਪਾਈ ਜਾਂਦਾ ਸਾਰਾ, ਗੰਦ ਪਿੱਲ ਕੈਬਨ ਤੇ ਨਹੀਂ ਜਾਂਦਾ। ਇਹ ਵੀ ਪੀਲਾ ਹੋ ਗਿਆ ਸਾਰਾ। ਹਾਂਜੀ, ਤੇ ਮੇਨ ਹੁਣ ਇਹ ਗੱਲ ਹੈ ਵੀ ਕੰਮ ਦਾ ਜ਼ੋਰ ਹੋਊ ਹੈ ਨਾ, ਮਸ਼ੀਨ ਚਲਾਉਂਦੇ ਹੋਇਆ ਕਰਾਂਗੇ। ਵੀ ਮੇਰਾ ਵੀਰ ਕੋਈ ਗੁੱਸਾ ਨਾ ਕਰੇ ਫੋਨ ਫਾਨ ਦਾ, ਕਿਉਂਕਿ ਜੋ ਕੰਮ 'ਚ ਧਿਆਨ ਆ ਫਿਰ ਫੋਨ ਫਾਨ ਕਰਿਆ ਜ਼ਰੂਰ ਕਰਾਂਗੇ ਬੈਕ ਕਾਲ, ਇਹ ਨਹੀਂ ਵੀ ਕਿਸੇ ਨੂੰ ਕਰਨਾ ਨਹੀਂ, ਪਰ ਚੱਲਦੇ ਟਾਈਮ 'ਚ ਪਿਛਲੀ ਵਾਰੀ ਬਹੁਤ ਕੰਮ ਸਵਾਰੇ ਨੇ, ਕੋਈ ਕਹਿ ਨਹੀਂ ਸਕਦਾ ਕਿਸੇ ਦਾ ਕੰਮ ਨਹੀਂ ਵੀ ਅੜਿਆ ਹੋਊਗਾ। ਇਹ ਤਾਂ ਕਰਕੇ ਇਹ ਹੈ ਵੀ ਪਹਿਲਾਂ ਆਪਦਾ ਵੀ ਕੰਮ ਜ਼ਰੂਰੀ ਹੈ, ਫਿਰ ਜਿਹੜੇ ਫੋਨ ਹੋਇਆ ਕਰਾਂਗੇ ਫ੍ਰੀ ਹੋਇਆ ਕਰਾਂਗੇ, ਬੈਕ ਕਾਲ ਕਰਿਆ ਜ਼ਰੂਰ ਕਰਾਂਗੇ। ਤੇ ਬਾਕੀ ਇੱਕ ਵਹਿਮ ਵਾਲਿਆ ਕੋਈ ਇਲਾਜ ਨਹੀਂ ਹੁੰਦਾ ਯਾਰ, ਉਹ ਬੰਦਿਆਂ ਦਾ ਬੜਾ ਔਖਾ ਵਿੱਚ ਹੈਗੇ ਕਰਦੇ ਨੇ ਵੀਰ ਫੋਨ, ਚਲੋ ਪਰ ਚਲੋ ਮਾਣ ਰੱਖਦੇ ਆ ਪੂਰਾ, ਪਰ ਵਹਿਮ ਦੇ ਇਲਾਜ ਨਹੀਂ ਨਾ ਕੋਈ, ਜਿੰਨਾ ਮਰਜ਼ੀ ਸਮਝਾ ਲਈਏ, ਆਪਦੀ ਗੱਲ ਸਿਰੇ ਰੱਖਣੀ ਹੈ। ਤੇ ਮੈਂ ਤੁਹਾਨੂੰ ਐਂ ਦੱਸਦਾ, ਮੈਂ ਤੁਹਾਨੂੰ ਐਂ ਦੱਸਦਾ ਵੀ ਜੋ ਤੁਹਾਨੂੰ ਇਹ ਪਤਾ ਮੈਨੂੰ ਕਾਹਨੂੰ ਪੁੱਛਿਆ, ਤੇ ਉਹ ਕੰਮ ਹੋ ਜਾਂਦਾ। ਮਸ਼ੀਨਾਂ ਸੈੱਟ ਚੱਲਦੀਆਂ ਨੇ, ਕੋਈ ਭੰਨ ਤੋੜ ਨਹੀਂ, ਕੋਈ ਬ੍ਰੇਕ ਡਾਊਨ ਨਹੀਂ, ਬਸ ਐਂ ਹੱਸਦੇ ਖੇਡਦੇ ਸੋਹਣਾ ਸੀਜ਼ਨ ਲੱਗੇ, ਵਧੀਆ ਰਹਿੰਦਾ ਹੈ ਨਾ ਹਰੇਕ ਦਾ। ਜੇ ਸੰਦ ਚੱਲਣਗੇ ਤਾਂ ਹੀ ਕੋਈ ਭਾਅ ਹੈ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਲਈ ਇੰਨਾ ਹੀ, ਤੇ ਕੱਲ੍ਹ ਨੂੰ ਫਿਰ ਬਣਾਉਣੇ ਆ ਨਵੇਂ ਕੰਮ ਤੇ ਨਵੀਂ ਵੀਡੀਓ। ਧੰਨਵਾਦ ਜੀ।